ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਤੇ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਵਪਾਰ ਦਾ ਕੰਮ ਆ। ਅੱਜ ਦੋ ਝੋਟੀਆਂ ਵਿਖਾਉਣੀਆਂ ਤੁਹਾਨੂੰ ਬਾਈ ਹੁਣਿਆਂ ਨੇ, ਜਿਹੜੀਆਂ ਇਹ ਝੋਟੀਆਂ ਵਿਖਾਉਣੀਆਂ ਦੋਵੇਂ ਮਿੱਤਰੋ ਬਣਨ ਵਾਲੀਆਂ, ਤਿਆਰ ਪਰ ਤਿਆਰ ਵਜਨ ਵਾਲੀਆਂ ਝੋਟੀਆਂ। ਬਹੁਤ ਭਰਾਵਾਂ ਦੀਆਂ ਫੋਨ ਕਾਲਾਂ ਆਉਂਦੀਆਂ ਸੀ ਵੀ ਤੁਸੀਂ ਨਿੱਕੀਆਂ ਕੱਟੀਆਂ ਵੱਧ ਬਣਾਉਂਦੇ, ਕੋਈ ਮਤਲਬ ਪਲੀਆਂ ਤਿਆਰ ਬਣਨ ਵਾਲੀਆਂ ਝੋਟੀਆਂ ਵਿਖਾਇਓ। ਅੱਜ ਤੁਹਾਡੇ ਲਈ ਝੋਟੀਆਂ ਲੈ ਕੇ ਆਏ ਆ ਟੌਪ ਕਲਾਸ ਨੀਲੀ ਰਾਵੀ ਨਸਲ ਦੀਆਂ। ਆਓ ਕਰਦੇ ਇਹਨਾਂ ਦੀ ਡਿਟੇਲ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਭਰਾ, ਪੂਰੇ ਵਧੀਆ ਵੀਰੇ।
ਸਿਹਤਾਂ ਤੇ ਘਰ ਪਰਿਵਾਰ ਬਾਈ ਠੀਕ ਆ। ਅੱਛਾ ਬਾਈ, ਫਿਰ ਦਰਸ਼ਕਾਂ ਦੀ ਡਿਮਾਂਡ ਤੇ ਖਰਾ ਉਤਰਿਆ ਹੈ, ਦੋ ਝੋਟੀਆਂ ਆ ਗਈਆਂ।
ਹਾਂਜੀ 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 ਵੀਰੇ।
ਅੱਛਾ ਬਾਈ, ਪਹਿਲੇ ਨੰਬਰ ਤੇ ਆ ਵੱਡੀ ਝੋਟੀ ਆ ਜਿਹੜੀ, ਇਹਦੀ
ਪਹਿਲੇ ਨੰਬਰ ਤੇ ਜਿਹੜੀ ਵੱਡੀ ਝੋਟੀ ਆ ਵੀਰੇ, ਇਹਦੀ 2 ਸਾਲ ਤੇ 3 ਕੁ ਮਹੀਨੇ ਉਮਰ ਆ।
2 ਸਾਲ ਤੇ 3 ਮਹੀਨੇ, ਫਿਰ ਦੋਂਦੀ ਤਾਂ ਹੋ ਗਈ ਹੋਣੀ ਹੈ ਬਾਈ ਕਿ ਨਹੀਂ ਹੈ?
ਹਾਂਜੀ ਹਾਂ, ਦੋਂਦੀ ਆ ਵੀਰੇ, ਦੋ ਦੰਦ।
ਦੋਂਦੀ ਆ, ਠੀਕ ਆ, ਠੀਕ ਆ।
ਹਾਂ,
ਅੱਛਾ ਵੀਰੇ, ਇਹ ਕੋਈ ਇਹਦੇ 17 ਦਿਨ ਹੋ ਗਏ ਟੀਕਾ ਲੱਗੇ ਨੂੰ ਹੈ, 507 ਦਾ।
ਇਹਦੇ ਵੀਰੇ 17 ਦਿਨ ਹੋ ਗਏ ਸੀਮਨ ਲੱਗੇ ਨੂੰ। ਹਾਂ, 507 ਦਾ ਟੀਕਾ ਲੱਗਾ। ਹਾਂਜੀ, ਤੇ ਆਪਾਂ ਖਾਲੀ ਮੰਨ ਕੇ ਦੇਵਾਂਗੇ ਕਿਉਂਕਿ ਜਦੋਂ ਚੈੱਕ ਨਹੀਂ ਹੋਣੀ ਹੈ ਨਾ।
ਠੀਕ ਹੈ ਬਾਈ। ਅੱਛਾ ਆਪਦਾ, ਹਾਂ ਹਾਂ ਬਿਲਕੁਲ ਜੀ।
ਹਾਂ,
ਅੱਛਾ ਵੀਰੇ, ਆਪਦਾ ਇਹਦਾ ਪਤਾ ਕੁਛ ਵੀਰੇ?
ਆਪ ਦਾ ਵੀਰੇ ਇਹ ਮੇਰੇ ਪਿੰਡ ਦਾ ਸਾਹਣ ਆ ਹਨਾ, ਉਹਦੀ ਆ ਹਨਾ।
ਹਾਂ ਠੀਕ ਆ ਬਾਈ।
ਹਾਂ ਹਾਂ ਹਾਂ, ਪੂਰੀ ਚੰਗੀ ਆ ਵੀਰੇ, ਬਹੁਤ ਜ਼ਿਆਦਾ ਚੰਗੀ ਆ ਵੀਰੇ।
ਝੋਲੀ ਝਾਲੀ ਦੀ ਕੱਟੀ ਚੰਗੀ ਆ ਹਨਾ, ਪਿੱਠ ਪੂੜਾ ਬਹੁਤ ਖੜਨਾ ਖੁੜਨੀ, ਵਜਨ ਵਜਨ ਚੰਗਾ ਹਨਾ ਬਾਈ। ਲੈ ਵੀ ਮਿੱਤਰੋ ਵੱਡੀ,
ਮਾਂ ਦੇ ਦੁੱਧ ਦਾ ਵੀਰੇ ਇਹਦੀ ਤਾਂ 16-17 ਕਿਲੋ ਦਾ ਰਿਕਾਰਡ ਸੀਗਾ।
ਲੈ ਵੀ ਪੁੱਤ ਜਵਾਬ ਦਿਖਾ ਦੇ, ਦੋਵਾਂ ਅੱਖਾਂ ਦੇ ਵਿੱਚ ਹੈਗੇ ਆ ਕਿਉਂਕਿ ਅਗਲਾ ਹਾਂ ਹਾਂ ਉਸ ਹਿਸਾਬ ਤੇ ਬਈ ਆਪਦੀ ਨੀਲੀ ਅੱਖ ਵੇਖ ਕੇ ਮੰਨ ਲਓ ਤੁਸੀਂ ਇਹ ਚੀਜ਼ ਨੋਟ ਕਰਿਆ ਕਰੋ।
ਹਾਂ, ਸਾਰਾ ਕੁਝ ਓਕੇ ਵੀਰੇ, ਜਮਾਂ ਸਾਰੀਆਂ ਨਿਸ਼ਾਨੀਆਂ ਪੂਰੀਆਂ ਵੀਰੇ। ਹਾਂ,
ਤੁਸੀਂ ਮੰਨ ਲਓ ਨਿਸ਼ਾਨੀਆਂ ਨੂੰ ਪੈ ਜਾਂਦੇ ਆ, ਮੇਨ ਕਰੈਕਟਰ ਆ ਜਿਹੜੇ ਪਸ਼ੂ ਦੇ ਉਹ ਵੇਖਿਆ ਕਰੋ। ਵੇਖੋ ਕਿੱਡਾ ਚੰਗੀ ਕਰੈਕਟਰ, ਅੰਗਾਂ ਦੀ ਬਹੁਤ ਚੰਗੀ ਝੋਟੀ, ਆਰਾਂ ਦੀ ਬਹੁਤ ਚੰਗੀ ਝੋਟੀ, ਕਿਉਂਕਿ ਜਦੋਂ ਹੁਣ ਮੈਂ ਤਿਆਰ ਹੋ ਗਈ ਕੁਛ ਨਾ ਕੁਛ ਕਰਕੇ ਜਾਊ।
ਕੱਲਾ ਕੱਲਾ ਥਾਣਾ ਵੀਰੇ।
ਅੱਛਾ ਬਾਈ, ਇਹਦਾ ਰੇਟ ਫਿਰ
ਰੇਟ ਵੀਰੇ ਦਾ ਫੋਨ ਤੇ ਕਰ ਲਾਂਗੇ ਯਾਰ।
ਫੋਨ ਤੇ ਕਾਹਤੋਂ ਕਰਦੇ ਹੁੰਦੇ ਰੇਟ?
ਫੋਨ ਤੇ ਆਏ ਆ ਵੀਰੇ ਯਾਰ ਵੀ ਆਪਦੇ ਬੰਦੇ ਤੋਂ ਹੀ ਖਰੀਦੀਆਂ ਹੁੰਦੀਆਂ, ਕੋਈ 2-4 ਹਜ਼ਾਰ ਦਾ ਵੱਟਾ ਵੀ ਹੁੰਦਾ ਹਨਾ।
ਨਹੀਂ ਅਗਲੇ ਜਦੋਂ ਵੇਚਣੀ ਆਪਾਂ ਲਈਆਂ ਹੀ ਵੇਚਣ ਨੂੰ ਫਿਰ ਹਨਾ ਰੇਟ ਦਾ ਸਾਰੇ ਦਰਸ਼ਕ ਕਹਿੰਦੇ ਵੀ ਰੇਟ ਕਰਾਇਆ ਕਰੋ ਉਹ।
ਹਾਂ, ਕੋਈ ਗੱਲ ਨਹੀਂ ਵੀਰੇ, ਫੋਨ ਤੇ ਕਰ ਦਾਂਗੇ।
ਠੀਕ ਆ ਬਾਈ। ਅੱਛਾ ਵੀਰੇ, ਆ 2 ਨੰਬਰ ਤੇ ਜਿਹੜੀ ਕੱਟੀ,
ਜਿਹੜੀ ਵੀਰੇ 2 ਨੰਬਰ ਤੇ ਡਾਇਮੰਡ ਦੀ ਹੈਗੀ ਆ, 1.5 ਸਾਲ ਉਮਰ ਆ ਇਹਦੀ।
ਅੱਛਾ 1.5 ਸਾਲ ਦੀ ਆ। ਹਾਂ ਤੇ ਬਾਈ ਇਹਦੇ
ਹਾਂ ਹਾਂ ਹਾਂ, 17-18 ਮਹੀਨੇ ਉਮਰ ਆ ਵੀਰੇ ਇਹਦੀ।
ਅੰਗਾਂ ਉਂਗਾਂ ਦੀ ਇਹ ਵੀ ਚੰਗੀ ਆ ਹਨਾ ਬਾਈ।
ਹਾਂਜੀ ਹਾਂਜੀ ਵੀਰੇ, ਪੂਰੀ ਚੰਗੀ ਕੱਟੀ ਆ। ਹਾਂਜੀ, ਟੇਡਾ ਕੱਟ ਆ ਵੀਰੇ, ਝੋਲੀ ਝਾਲੀ, ਦੋ ਥਣ ਚਿੱਟੇ ਆ, ਦੋ ਕਾਲੇ ਆ, ਠੀਕ ਆ, ਪੂਰੀ ਚੰਗੀ ਆ।
ਝੋਲੀ ਝਾਲੀ ਦੀ ਬਾਈ। ਅੱਛਾ ਹਾਂ, ਪਟਾ ਪੁੜਾ ਬਹੁਤ ਚੰਗਾ ਹਨਾ।
ਝੋਲੀ ਵਿਖਾ ਦੂ ਕਰਾਂ ਦੀ ਬੜੀ, ਪਟਾ ਪੁਟਾ ਬਹੁਤ ਚੰਗਾ ਵੀਰੇ, ਟੇਡਾ ਕੱਟ ਆ ਹਨਾ।
ਹੂੰ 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 ਤੋਰੀ ਬਾਈ ਇਹਨੂੰ, ਕੱਢੀ ਬਾਹਰ ਨੂੰ, ਖੋਲੀ ਇਹਨੂੰ।
ਹਾਂ, ਸੂਲ ਤੇ ਵੀ ਨਿਸ਼ਾਨ ਆ ਵੀਰੇ, ਸਾਰੀਆਂ ਨਿਸ਼ਾਨੀਆਂ ਪ੍ਰੋਪਰ। ਹਾਂਜੀ, ਪ੍ਰੋਪਰ ਸਾਰੀਆਂ ਨਿਸ਼ਾਨੀਆਂ ਕੰਪਲੀਟ ਆ ਵੀਰੇ।
ਲੈ ਵੀ ਮਿੱਤਰੋ, ਅੰਗਾਰਾਂ ਦੀ ਚੰਗੀ ਆ ਹਨਾ ਬਾਈ।
ਹਾਂ ਹਾਂਜੀ, 1.5 ਸਾਲ ਉਮਰ ਆ ਵੀਰੇ, ਪੂਰੀ ਜ਼ਿਆਦਾ ਚੰਗੀ ਕੱਟੀ ਆ।
ਅੱਛਾ ਵੀਰੇ, ਇਹਦਾ ਰੇਟ?
ਇਹਦਾ ਰੇਟ ਵੀ ਵੀਰੇ ਫੋਨ ਤੇ ਕਰ ਲਾਂਗੇ।
ਅੱਛਾ ਨਿਬੇੜ ਦਿੰਦੇ ਗੱਲ।
ਹਾਂਜੀ, ਇਹਦਾ ਫੋਨ ਤੇ ਕਰ ਲਾਂਗੇ ਵੀਰੇ, ਉਹ ਅਖੀਰਲੀ ਦਾ ਆਪਾਂ ਵੀਡੀਓ ਹੀ ਦੱਸ ਦਿੰਦੇ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਅੱਖਾਂ ਉੱਖਾਂ ਦੀ ਬੜੀ ਚੰਗੀ।
ਪੂਰੀ ਚੰਗੀ ਪਲੀ ਕੱਟੀ ਆ ਵੀਰੇ, 4 ਕੁ ਮਹੀਨੇ ਸਾਂਭ ਕੇ ਟੀਕਾ ਲੈ ਲੈਣਾ ਨੇ।
ਝੋਟੀ ਹੋਈ ਆ, ਲੈ ਲੂਗੀ ਲੈ ਲੂਗੀ, 6 ਕੁ ਮਹੀਨੇ ਆਈਡੀਆ ਲਾ ਲਓ ਬਸ ਤੁਸੀਂ, 6 ਮਹੀਨੇ ਤੇ ਇੱਕ ਪੂਟਾ ਉਹਨਾਂ ਨਾਲ ਬਸ ਕੱਦ ਹੀ ਰਹਿ ਗਿਆ ਥੋੜਾ ਜਿਹਾ ਕਰਕੇ ਤੇ।
ਹਾਂ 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 ਹਾਂ, ਕਿਉਂਕਿ ਵਜਨ ਪੂਰਾ ਪ੍ਰੋਪਰ ਹਨਾ। ਹਾਂ, ਵੀ ਕੋਈ ਇਹ ਨਹੀਂਗਾ ਵੀ ਜਾਂ ਕੋਈ ਲੱਸੀ ਫਿੱਕੀ ਆ ਹਨਾ।
ਨਹੀਂ ਨਹੀਂ, ਜਾਣ ਵਾਲੀਆਂ ਕੱਟੀਆਂ ਝੋਟੀਆਂ ਤੇਰੀਆਂ ਚੰਗੀਆਂ ਬਾਈ।
ਹਾਂ, ਸੂਲ ਸਾਲ ਤੇ ਨਿਸ਼ਾਨ। ਹਾਂ
ਚਲੋ ਪੈਸੇ ਦਾ ਚੀਜ਼ ਤੇ ਲੱਗਣੇ ਹੀ ਲੱਗਣੇ ਹੁੰਦੇ ਆ ਬਾਈ, ਪਰ ਇਹਦਾ ਕਰਮ ਵਾਲੀਆਂ ਜਾਂਦੀਆਂ ਮਈਆਂ ਬਣਨ ਵਾਲੀਆਂ ਹਨਾ।
ਹਾਂਜੀ ਵੀਰੇ,
ਅੱਜ ਜਿਹੜਾ ਦੋਵਾਂ ਨੂੰ ਲੈ ਕੇ ਛੱਡ ਦੂ ਬਾਈ, ਡਬਲ ਹੀ ਆ ਪੈਸੇ ਇਹਨਾਂ ਦੇ, ਘਾਟੇ ਵਾਲਾ ਸੌਦਾ ਨਹੀਂ।
ਹਾਂਜੀ ਹਾਂਜੀ। ਬਾਕੀ ਇਹਦਾ ਤਾਂ ਵੀਰੇ ਮਾਂ ਪਿਓ ਖਾਨਦਾਨੀ ਬਹੁਤ ਚੰਗਾ ਹਨਾ।
ਘਰਾਣਾ ਚੰਗਾ, ਝੋਲੀ ਝੋਲੀ ਚ ਬਹੁਤ ਚੰਗੀਆਂ ਦੋਵੇਂ ਕੱਟੀਆਂ।
ਹਾਂ ਹਾਂਜੀ ਹਾਂਜੀ ਵੀਰੇ।
ਅੱਛਾ, ਰੇਟ ਇਹਦਾ ਵੀ ਫੋਨ ਤੇ ਬਈ ਹੈ।
ਇਹਦਾ ਵੀ ਫੋਨ ਤੇ ਵੀਰੇ, ਉਹਦੀ ਵੀਰੇ 13 ਮਹੀਨੇ ਉਮਰ ਆ ਵੀਰੇ।
ਅੱਛਾ, ਉਹ ਰਹਿ ਗਈ ਬਾਈ, ਉਹ ਕਿੰਨੇ ਦੀ ਦੇ ਦਈਏ ਵੀਰੇ?
ਉਹ ਵੀਰੇ ਆਪਾਂ 27,000 ਦੀ ਦੇ ਦਾਂਗੇ ਵੀਰੇ, ਕੋਈ ਗੱਲ ਨਹੀਂ, ਵਿੱਚੋਂ 1000 ਰੁਪਇਆ ਮਾਨਤਾਨ ਵੀ ਕਰ ਦਾਂਗੇ।
ਜੱਸ ਨੂੰ ਜਮਾ। ਠੀਕ ਆ ਬਈ, 26,000 ਦੀ ਦੇ ਦਿਆਂਗੇ।
ਹਾਂਜੀ ਹਾਂਜੀ ਹਾਂਜੀ।
ਕਿਹੜੇ ਦੀ ਆ ਵੀਰੇ ਇਹ?
ਇਹ ਵੀਰੇ ਲੰਡੇ ਦੀ ਆ।
ਠੀਕ ਆ ਬਈ, ਲੈ ਮੂੰਹ ਮਾ ਬਹੁਤ ਸੋਹਣਾ ਇਹਦਾ ਵੀ ਹਨਾ।
ਹਾਂਜੀ ਹਾਂਜੀ ਵੀਰੇ।
ਮੈਂ ਪੁੱਤ ਦੀ ਝੋਲੀ ਵਿਖਾ ਦੇ ਇਹਨੂੰ ਤਾਂ।
ਪੈਰਾਂ ਪੂਰਾਂ ਦੇ ਵੀਰੇ ਚਾਰਾਂ ਦੇ ਨਿਸ਼ਾਨ ਹੈਗੇ, ਉਹ ਮੂਰਲਿਆਂ ਤੇ ਵੀ ਵੇਖ ਲਾ ਇੱਥੇ।
ਹਾਂ, ਲੈ ਕੈਮਰਾ ਥੱਲੇ ਨੂੰ ਕਰਕੇ ਦਿਖਾ ਦੇ ਪੁੱਤ ਚੰਗੀ ਤਰ੍ਹਾਂ ਇੱਕ ਵਾਰੀ।
ਹਾਂ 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 ਹਾਂ,
ਵਾਕਈ ਹੈ।
ਚਾਰੇ ਪੈਰਾਂ ਦੇ ਨਿਸ਼ਾਨ ਆ ਬਾਈ।
ਤੇ ਜੇ ਕੋਈ ਬਾਈ ਤਿੰਨੇ ਹੀ ਲੈ ਲਵੇ ਇਕੱਠੀਆਂ ਵੀਰੇ
ਹਾਂ, ਜੇ ਕੋਈ ਵੀਰੇ ਤਿੰਨੇ ਲੈ ਲੂਗਾ ਇਕੱਠੀਆਂ ਤੇ ਆਪਾਂ 100 ਕਿਲੋਮੀਟਰ ਚ ਪਹੁੰਚ ਫ੍ਰੀ ਕਰਦਾ।
100 ਕਿਲੋਮੀਟਰ। ਓਕੇ, ਲੈ ਕੱਲੀ ਕੱਲੀ ਤੇ ਨਹੀਂ ਹੋਣੀ?
ਨਹੀਂ, ਕੱਲੀ ਕੱਲੀ ਤੇ ਨਹੀਂ ਵੀਰੇ,
ਠੀਕ ਆ, ਜੋੜਾ ਲੈ ਲਵੇ ਆ ਵੱਡੀਆਂ ਦਾ ਦੋਵੇਂ।
ਵੱਡੀਆਂ ਦੇ ਜੋੜੇ ਚ ਕਰ ਦਾਂਗੇ ਬਾਈ, ਜਾਂ 2000 ਰੁਪਈਆ ਛੱਡ ਦਾਂਗੇ ਤੇ ਜਾਂ ਪਹੁੰਚ ਕਰ ਦਾਂਗੇ
ਠੀਕ ਆ ਬਾਈ। 100 ਕਿਲੋਮੀਟਰ ਤਾਂ 2000 ਰੁਪਏ ਹੀ ਆ ਯਾਰ।
ਬਾਈ।
ਹਾਂ
ਅਗਲੇ ਤੇ ਭਾਰ ਪੈਣਾ ਹਨਾ, ਆਪਾਂ ਐਵੇਂ ਕਾਹਤੋਂ ਹਨਾ ਹੈ, ਆਪਾਂ ਪੱਲਿਓਂ ਪਾ ਕੇ ਤਾਂ ਕਿਸੇ ਨੇ ਨਹੀਂ ਦੇਣੇ ਯਾਰ ਹਨਾ।
ਠੀਕ ਆ, ਹਾਂ ਇਹ ਤਾਂ ਗੱਲ ਹੈਗੀ ਅਗਲਾ ਬਈ।
ਹੁਣ ਜੇ ਆਪਾਂ ਆਖ ਕੇ ਵੀ ਅਗਲਾ ਘਾਟਾ ਪਾ ਕੇ ਤੇ ਕਿੱਥੋਂ 4000 ਕੋਲੋਂ ਭਰ ਦੂ ਹਨਾ।
ਹਾਂ ਸਹੀ, ਨਹੀਂ ਪਾਉਣਾ ਬਈ, ਸਹੀ ਗੱਲ ਆ। ਨੰਬਰ ਬਾਈ ਕਿੰਨਾ ਆਪਣਾ?
ਨੰਬਰ ਵੀਰੇ ਉਹੀ ਆਪਣਾ 7887192412।
70। ਠੀਕ ਆ ਬਾਈ, ਜਾਣਦਾ ਇਲਾਕਾ ਸਾਰਾ, ਧੰਨਵਾਦ।
ਹਾਂ ਹਾਂ ਹਾਂ।